ਸਤਿ ਸ਼੍ਰੀ ਅਕਾਲ ਜੀ, ਲੋਕ ਰਣ ਚੈਨਲ 'ਤੇ ਸਾਰਿਆਂ ਦਾ ਸਵਾਗਤ ਹੈ। ਮੈਂ Parminder Singh Raipur. ਅੱਜ ਗੱਲਬਾਤ ਕਰਾਂਗੇ ਪੰਜਾਬ ਵਿੱਚ ਜਿਹੜੀ Congress ਪਾਰਟੀ ਹੈ ਉਹਦੇ ਵਿੱਚ ਛਿੜੀ ਖਾਨਾ ਜੰਗੀ ਕਿਸ ਹੱਦ ਤੱਕ ਪਹੁੰਚ ਚੁੱਕੀ ਹੈ। ਇਹਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਾ ਸਕਦੇ ਹੋ ਕਿ ਪਿਛਲੇ ਦਿਨੀਂ ਦਿੱਲੀ ਦੇ ਵਿੱਚ ਵੀ ਪੰਜਾਬ Congress ਦੀ ਜਿਹੜੀ ਪੂਰੀ ਲੀਡਰਸ਼ਿਪ ਹੈ ਉਹਨੂੰ ਸੱਦਿਆ ਗਿਆ ਸੀ। ਸੀਨੀਅਰ ਲੀਡਰਸ ਜਿਹੜੇ ਹੈਗੇ ਨੇ ਖੜਗੇ ਜਾਂ ਰਾਹੁਲ ਗਾਂਧੀ ਵਗੈਰਾ, ਉਹਨਾਂ ਦੀ ਅਗਵਾਈ ਦੇ ਵਿੱਚ ਮੀਟਿੰਗ ਵੀ ਹੋਈ ਸੀਗੀ। ਹਾਲਾਂਕਿ ਮੀਟਿੰਗ ਦਾ ਜਿਹੜਾ ਭਾਵ ਹੈਗਾ ਉਹ ਬਾਹਰ ਆ ਕੇ ਪੰਜਾਬ ਦੇ ਲੀਡਰਾਂ ਨੇ ਇਹ ਦੱਸਿਆ ਕਿ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੂੰ ਲੈ ਕੇ ਰਣਨੀਤੀ ਤਿਆਰ ਕੀਤੀ ਗਈ ਹੈ। ਕੁਝ ਸਵਾਲ ਪੱਤਰਕਾਰਾਂ ਵੱਲੋਂ ਅਜਿਹੇ ਪੁੱਛੇ ਗਏ ਜਿਨ੍ਹਾਂ ਦਾ ਜਵਾਬ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ ਸੀ, ਖਾਸ ਕਰ ਪ੍ਰਤਾਪ ਸਿੰਘ ਬਾਜਵਾ ਔਰ ਪੰਜਾਬ Congress ਦੇ ਪ੍ਰਧਾਨ Raja Warring ਹੋਰਾਂ ਵੱਲੋਂ। ਉਸ ਮੀਟਿੰਗ ਦੇ ਵਿੱਚ ਜਿਹੜੇ ਨਵੇਂ ਇੰਚਾਰਜ ਥਾਪੇ ਗਏ, ਦਵਿੰਦਰ ਹੋਰੀ ਵੀ ਉੱਥੇ ਸ਼ਾਮਲ ਸੀਗੇ, ਉਹਨਾਂ ਵੱਲੋਂ ਵੀ ਕੋਈ ਖਾਸ ਗੱਲਬਾਤ ਇਸ ਖਾਨਾ ਜੰਗੀ ਬਾਰੇ ਨਹੀਂ ਕੀਤੀ ਗਈ ਸੀ। ਹੁਣ ਇੱਕ ਨਵਾਂ ਮੋੜ ਜਿਹੜਾ ਪੰਜਾਬ Congress ਦੇ ਵਿੱਚ ਆਇਆ ਉਹ ਹੈਗਾ ਕਿ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਦੇ ਨਿਸ਼ਾਨੇ 'ਤੇ ਜਿਹੜਾ ਵੱਡਾ ਲੀਡਰ ਆਇਆ ਉਹ ਹੈ ਪ੍ਰਤਾਪ ਸਿੰਘ ਬਾਜਵਾ। ਪ੍ਰਤਾਪ ਸਿੰਘ ਬਾਜਵਾ ਉੱਤੇ ਲਗਾਤਾਰ ਨਵਜੋਤ ਸਿੰਘ ਸਿੱਧੂ ਜਿਹੜੇ ਹੈਗੇ ਨੇ ਉਹ ਤੰਜ ਕੱਸਦੇ ਆ ਰਹੇ ਨੇ, ਕੁਐਸਚਨ ਕਰਦੇ ਆ ਰਹੇ ਨੇ। ਹਾਲਾਂਕਿ ਡਾਇਰੈਕਟ ਜਿਹੜਾ ਹੈਗਾ ਉਹਨਾਂ ਵੱਲੋਂ ਕੁਝ ਵੀ ਨਹੀਂ ਕਿਹਾ ਕਿਹਾ ਨਹੀਂ ਜਾ ਰਿਹਾ, ਲੇਕਿਨ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਚਹੇਤਿਆਂ ਵੱਲੋਂ ਜਾਂ ਜਿਹੜੇ ਨਵਜੋਤ ਸਿੰਘ ਸਿੱਧੂ ਦੇ ਸਮਰਥਕ ਨੇ ਜਾਂ ਨਵਜੋਤ ਸਿੰਘ ਸਿੱਧੂ ਨੂੰ ਚਾਹੁਣ ਵਾਲੇ ਨੇ, ਜਾਂ ਸਿੱਧੇ ਤੌਰ 'ਤੇ ਆਪਾਂ ਕਹੀਏ ਕਿ ਜਿਨ੍ਹਾਂ ਨੂੰ ਨਵਜੋਤ ਸਿੰਘ ਸਿੱਧੂ ਨੇ ਥਾਪਣਾ ਦਿੱਤੀ ਹੋਈ ਹੈ ਜਾਂ ਨਵਜੋਤ ਸਿੰਘ ਸਿੱਧੂ ਉਹਨਾਂ ਦੀ ਸਪੋਰਟ ਕਰਦੇ ਨੇ, ਉਹਨਾਂ ਵੱਲੋਂ ਬਿਆਨਬਾਜ਼ੀ ਹੁੰਦੀ ਹੈ, ਸੋਸ਼ਲ ਮੀਡੀਆ ਦੇ ਉੱਤੇ ਹੁੰਦੀ ਹੈ ਅਤੇ ਉਹਨੂੰ ਨਵਜੋਤ ਸਿੰਘ ਸਿੱਧੂ ਸਮਰਥਨ ਕਰਦੇ ਨੇ, ਆਪਣੇ ਸੋਸ਼ਲ ਮੀਡੀਆ ਦੇ ਪੇਜ 'ਤੇ ਪਾਉਂਦੇ ਨੇ ਅਤੇ ਉਹਦਾ ਉਹਨਾਂ ਦਾ ਧੰਨਵਾਦ ਵੀ ਕੀਤਾ ਜਾਂਦਾ। ਹੁਣ ਨਵਾਂ ਜਿਹੜਾ ਵਿਵਾਦ ਦਾ ਇੱਕ ਕਾਰਨ ਬਣਦਾ ਦਿਸ ਰਿਹਾ ਉਹ ਹੈਗਾ ਇੱਕ ਪੇਜ ਜਿਹੜਾ ਆਪਣੇ ਆਪ ਨੂੰ ਜਵਾਨ ਪੰਜਾਬ ਦੱਸਦਾ, ਉਹਦੇ 'ਤੇ ਇੱਕ ਆਪਾਂ ਕਹਿ ਲਓ ਕਿ ਪੋਸਟ ਪਾਈ ਗਈ ਹੈ ਜਿਹਨੂੰ ਨਵਜੋਤ ਸਿੰਘ ਸਿੱਧੂ ਨੇ ਧੰਨਵਾਦ ਸਹਿਤ ਜਾਂ ਕਹਿ ਲਓ ਆਪਣੇ ਪੇਜ ਦੇ ਉੱਤੇ ਪਬਲਿਸ਼ ਕੀਤਾ ਹੈ। ਉਸ ਸਪੋਰਟ ਦੇ ਵਿੱਚ ਖੜ੍ਹੇ ਨਵਜੋਤ ਸਿੰਘ ਸਿੱਧੂ ਵੱਲੋਂ ਕਹਿ ਦਿਓ ਆਪਾਂ ਕਿ ਉਹਨਾਂ ਦੇ ਥਰੂ, ਉਸ ਪੇਜ ਦੇ ਥਰੂ ਸਵਾਲ ਨੇ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੂੰ। ਉਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਹਾਲਾਂਕਿ ਕਿਹਾ ਗਿਆ ਕਿ ਪੰਜਾਬ ਪੁੱਛਦਾ ਹੈ, ਹੁਣ ਪੰਜਾਬ ਉਹ ਪੇਜ ਨਾਲ ਸੰਬੰਧਿਤ ਹੈ ਜਾਂ ਪੰਜਾਬ ਪੇਜ ਦੇ ਪਿੱਛੇ ਖੜ੍ਹਾ ਹੈ ਜਾਂ ਪੰਜਾਬ ਉਹੀ ਪੇਜ ਹੈ ਜਿਹੜਾ ਸਵਾਲ ਪੁੱਛ ਰਿਹਾ, ਇਹ ਗੱਲ ਕਹਿਣੀ ਆਪਾਂ ਕਹਿ ਸਕਦੇ ਕਿ ਮੁਨਾਸਬ ਨਹੀਂ ਇੱਥੇ ਕਿ ਉਹ ਜ ਜਿਹੜੇ ਜਵਾਨ ਪੰਜਾਬ ਜਿਹੜੇ ਆਪਣੇ ਆਪ ਨੂੰ ਦੱਸਦੇ ਨੇ ਜਵਾਨ, ਉਹ ਪੰਜਾਬ ਦੇ ਜਵਾਨ ਦੱਸਦੇ ਨੇ, ਉਹ ਪੇਜ ਵਾਲੇ ਕੀ ਸਮਝਦੇ ਨੇ ਕਿ ਪੰਜਾਬ ਉਹਨਾਂ ਦਾ ਹੈ ਜਾਂ ਪੰਜਾਬ ਉਹਨਾਂ ਨੂੰ ਪੰਜਾਬ ਨੇ ਖੜ੍ਹਾ ਕੀਤਾ ਹੈ ਜਾਂ ਪੰਜਾਬ ਉਹਨਾਂ ਦੀ ਸਪੋਰਟ 'ਚ ਪੂਰਾ ਪੂਰਾ ਹੱਕ ਉਹਨਾਂ ਦੇ ਹੱਕ ਵਿੱਚ ਖੜ੍ਹਾ ਹੈ। ਸੋ ਇਹ ਗੱਲ ਤਾਂ ਉਹੀ ਦੱਸ ਸਕਦੇ ਨੇ, ਪਰ ਪੰਜਾਬ ਦਾ ਨਾਂ ਲੈ ਕੇ ਉਹਨਾਂ ਨੇ ਸਵਾਲ ਕੀਤੇ ਨੇ ਅਤੇ ਬਾਜਵਾ ਹੋਰਾਂ ਨੂੰ ਜਿਹੜਾ ਕਟਹਿਰੇ ਦੇ ਵਿੱਚ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕੁਛ ਕੁ ਸਵਾਲ ਜਿਹੜੇ ਹੁਣ ਉਹਨਾਂ ਨੇ ਕੀਤੇ ਨੇ ਉਹ ਮੈਂ ਤੁਹਾਡੇ ਸਨਮੁਖ ਰੱਖ ਵੀ ਦਿੰਦਾ, ਜਿਨ੍ਹਾਂ ਦੀ ਸਪੋਰਟ ਨਵਜੋਤ ਸਿੰਘ ਸਿੱਧੂ ਵੱਲੋਂ ਡਾਇਰੈਕਟ ਕੀਤੀ ਗਈ ਹੈ। ਉਹ ਸਭ ਤੋਂ ਪਹਿਲਾਂ ਕਹਿੰਦੇ ਨੇ ਕਿ ਪੰਜਾਬ ਪੁੱਛਦਾ ਹੈ, ਕਹਿੰਦੇ ਪੰਜਾਬ ਪੁੱਛਦਾ ਕਿ ਜਦੋਂ ਸਾਢੇ ਚਾਰ ਸਾਲ ਕੈਪਟਨ ਦੀ ਸਰਕਾਰ ਸੀ, ਇਸ ਕਾਰਜਕਾਲ ਦੌਰਾਨ ਕੈਪਟਨ ਅਮਰਿੰਦਰ ਨੇ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ। ਗੁਟਕਾ ਸਾਹਿਬ ਦੀ ਸਹੁੰ ਖਾਧੀ, ਉਹ ਤੋਂ ਮੁੱਕਰ ਗਏ, ਨਾ ਕਿਸਾਨਾਂ ਦੀ ਕਰਜ਼ਾ ਮਾਫੀ ਹੋਈ, ਨਾ ਰੁਜ਼ਗਾਰ ਮਿਲਿਆ, ਨਾ ਘਰ ਘਰ ਨੌਕਰੀ ਜਿਹੜਾ ਉਹਨਾਂ ਦਾ ਨਾਅਰਾ ਸੀ ਉਹ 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 ਤਾਂ ਮਿਲੀ ਨਹੀਂ, ਨਾ ਹੀ ਸਮਾਰਟਫੋਨ ਮਿਲੇ ਆ। ਅਤੇ ਉਦੋਂ ਪ੍ਰਤਾਪ ਸਿੰਘ ਬਾਜਵਾ ਹੋਰੀ ਕਿੱਥੇ ਸੀ? ਉਦੋਂ ਪ੍ਰਤਾਪ ਸਿੰਘ ਬਾਜਵਾ ਹੋਰੀ ਕਿਉਂ ਨਹੀਂ ਬੋਲੇ? ਫਿਰ ਅੱਗੇ ਉਹਨਾਂ ਨੇ ਫਿਰ ਬਾਜਵਾ ਸਾਹਿਬ ਦਾ ਨਾਮ ਲਿਖ ਕੇ ਡਾਇਰੈਕਟ ਪੁੱਛਿਆ ਕਿ ਬਾਜਵਾ ਸਾਹਿਬ, ਪੰਜਾਬ ਪੁੱਛਦਾ ਕਿ ਜਦੋਂ ਨਵਜੋਤ ਸਿੰਘ ਸਿੱਧੂ ਜਾਤੀ ਤੌਰ 'ਤੇ ਕੈਪਟਨ ਅਮਰਿੰਦਰ ਸਿੰਘ ਨੂੰ ਵਾਅਦਾ ਆਪਣਾ ਜਿਹੜਾ ਕੀਤਾ ਗਿਆ ਸੀ ਸਰਕਾਰ ਬਣਾਉਣ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨਾਲ, ਉਹ ਪੂਰਾ ਕਰਨ ਦੇ ਲਈ ਸਵਾਲ ਕਰਦੇ ਸੀ, ਕਹਿੰਦੇ ਤੁਸੀਂ ਜਾ ਕੇ ਦਿੱਲੀ ਸੁੱਤੇ ਪਏ ਸੀਗੇ, ਉਹਦਾ ਜਵਾਬ ਦਿਓ, ਤੁਸੀਂ ਕਿਉਂ ਉੱਥੇ ਬੈਠੇ ਸੀਗੇ, ਉਦੋਂ ਨਵਜੋਤ ਸਿੰਘ ਸਿੱਧੂ ਦਾ ਸਾਥ ਕਿਉਂ ਨਹੀਂ ਦਿੱਤਾ? ਫਿਰ ਅੱਗੇ ਬਾਜਵਾ ਸਾਹਿਬ ਨੂੰ ਸੰਬੋਧਿਤ ਹੋ ਕੇ ਪੇਜ ਦੇ ਵਿੱਚ ਦੱਸਿਆ ਗਿਆ, ਪੁੱਛਿਆ ਗਿਆ ਕਹਿ ਲਓ, ਕਹਿੰਦੇ ਕਿ ਨਵਜੋਤ ਸਿੰਘ ਸਿੱਧੂ ਦੇ ਪ੍ਰਧਾਨ ਬਣਨ ਤੋਂ ਬਾਅਦ ਤੁਸੀਂ ਕੈਪਟਨ ਅਮਰਿੰਦਰ ਸਿੰਘ ਨੂੰ, ਯਾਨੀ ਕਿ ਬਾਜਵਾ ਸਾਹਿਬ ਤੁਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਸੌ ਸੌ ਗਾਲਾਂ ਕੱਢਦੇ ਸੀਗੇ, ਲੇਕਿਨ ਰਾਤੋਂ ਰਾਤ ਕਹਿੰਦੇ ਤੁਸੀਂ ਉੱਥੇ ਮਤਲਬ ਸਪਸ਼ਟ ਸ਼ਬਦਾਂ 'ਚ ਉਹਨਾਂ ਨੇ ਕਿਹਾ ਕਿ ਮੀਟ ਵਗੈਰਾ ਖਾ ਕੇ ਐਸ ਐਸ ਪੀ ਲਗਵਾਉਣ ਲਈ ਜਾ ਕੇ ਕੈਪਟਨ ਦੀ ਗੋਦੀ 'ਚ ਬੈਠ ਗਏ। ਸੋ ਉਹ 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 ਕੀ ਸੀ? ਉਦੋਂ ਉਦੋਂ ਪੰਜਾਬ ਦੇ ਲੋਕਾਂ ਨਾਲ ਨਿਆਂ ਹੁੰਦਾ ਸੀ? ਅਤੇ ਅੱਗੇ ਫਿਰ ਮੈਂ ਕੁਐਸਚਨ ਜਿਹੜੇ ਉਹਨਾਂ ਵੱਲੋਂ ਪੁੱਛੇ ਗਏ ਨੇ ਬਾਜਵਾ ਸਾਹਿਬ ਨੂੰ, ਉਹ ਤੁਹਾਨੂੰ ਦੱਸ ਦੱਸ ਦਿੰਦਾ ਕਿ ਰਾਤੋਂ ਰਾਤ ਤੁਹਾਨੂੰ ਬਾਜਵਾ ਸਾਹਿਬ ਪ੍ਰਧਾਨਗੀ ਤੋਂ ਹਟਾ ਕੇ ਕੈਪਟਨ ਅਮਰਿੰਦਰ ਸਿੰਘ ਨੂੰ ਸੁੱਤਿਆਂ ਨੂੰ ਜਗਾ ਕੇ ਕਹਿੰਦੇ ਪ੍ਰਧਾਨ ਬਣਾਇਆ ਸੀ, ਤੁਸੀਂ ਉਦੋਂ ਵੀ ਚੁੱਪ ਰਹੇ, ਉਦੋਂ ਪੰਜਾਬ ਤੁਹਾਨੂੰ ਯਾਦ ਨਹੀਂ ਆਇਆ।
ਫਿਰ ਸਿਕਿਉਰਿਟੀ 'ਤੇ ਵੀ ਸਵਾਲ ਪੁੱਛਦੇ ਨੇ ਕਿ ਬਾਜਵਾ ਸਾਹਿਬ, ਤੁਹਾਨੂੰ ਜਿਹੜੀ ਜ਼ੈਡ ਪਲੱਸ ਸਿਕਿਉਰਿਟੀ ਲਈ ਫਿਰਦੇ ਹੋ, ਉਹ ਕਿਹਨੇ ਦਿੱਤੀ ਆ? ਇਹਦਾ ਜਵਾਬ ਵੀ ਦੇਣਾ ਤੁਹਾਨੂੰ ਬਣਦਾ ਆ। ਇਹ ਮਤਲਬ ਉਹ ਪੇਜ ਦੇ ਉੱਤੇ ਇਹ ਸਵਾਲ ਕੀਤੇ ਗਏ ਨੇ ਕਿ ਚੰਨੀ ਦੇ ਉੱਤੇ ਵੀ ਕੁਐਸਚਨ ਮਾਰਕ ਕੀਤਾ ਗਿਆ। ਕਹਿੰਦੇ ਜਦੋਂ ਚੰਨੀ ਆਇਆ ਤਾਂ ਚੰਨੀ ਆਉਣ ਤੋਂ ਬਾਅਦ, ਉਹਨਾਂ ਦੇ ਸੀ ਐਮ ਬਣਨ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਨੇ ਇੱਕ ਨਾਅਰਾ ਦਿੱਤਾ ਸੀਗਾ, ਘਰ ਘਰ ਦੇ ਵਿੱਚ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ। ਕਹਿੰਦੇ ਇਹਦੇ ਇਸ ਨਾਅਰੇ ਦੇ ਇਸ਼ਤਿਹਾਰ ਲਈ, ਮਸ਼ਹੂਰੀ ਲਈ, ਗੱਲ ਕਰਨ ਲਈ, ਚੰਨੀ ਦੀ ਗੱਲ ਫੈਲਾਉਣ ਲਈ ਪੰਜਾਬ ਦੇ ਵਿੱਚ ਡੇਢ ਸੌ ਕਰੋੜ ਰੁਪਏ ਦੇ ਇਸ਼ਤਿਹਾਰਬਾਜ਼ੀ ਕੀਤੀ ਗਈ। ਉਦੋਂ ਬਾਜਵਾ ਸਾਹਿਬ ਕਿਉਂ ਚੁੱਪ ਸੀ? ਉਦੋਂ ਕਿਉਂ ਨਹੀਂ ਗੱਲ ਕੀਤੀ? ਉਦੋਂ ਵੀ ਨਵਜੋਤ ਸਿੰਘ ਸਿੱਧੂ ਬੋਲੇ ਆ, ਕਹਿੰਦੇ ਉਦੋਂ ਉਦੋਂ ਤੁਹਾਨੂੰ ਕਿਉਂ ਨਹੀਂ ਲੱਗ ਲੱਗਿਆ ਕਿ ਬੋਲਣਾ ਚਾਹੀਦਾ ਚੰਨੀ ਸਾਹਿਬ 'ਤੇ? ਫਿਰ ਉਹਨਾਂ ਨੇ ਇੱਕ ਫਿਰ ਦੁਬਾਰਾ ਕੁਐਸਚਨ ਖੜ੍ਹਾ ਕੀਤਾ ਕਿ ਜਦੋਂ ਚੰਨੀ ਸਾਹਿਬ ਸੀ ਐਮ ਬਣੇ ਤਾਂ ਉਹਨਾਂ ਨੇ ਅਕਾਲੀਆਂ ਨਾਲ ਅੱਟੀ ਸੱਟੀ ਕੀਤੀ, ਅਕਾਲੀਆਂ ਦੇ ਚਹੇਤਿਆਂ ਨੂੰ ਡੀ ਜੀ ਪੀ ਏ ਜੀ ਤੱਕ ਲਗਵਾਇਆ, ਬੇਅਦਬੀ ਮਾਮਲੇ ਦੇ ਵਿੱਚ ਅੱਟੀ ਸੱਟੀ ਕੀਤੀ ਗਈ, ਅਤੇ ਉਦੋਂ ਉਦੋਂ ਕਿਉਂ ਨਹੀਂ ਬੋਲੇ ਤੁਸੀਂ? ਉਦੋਂ ਪੰਜਾਬ ਦੇ ਲਈ ਆਵਾਜ਼ ਬਣ ਕੇ ਨਿੱਤਰੇ ਨਵਜੋਤ ਸਿੰਘ ਸਿੱਧੂ ਦਾ ਸਾਥ ਕਿਉਂ ਨਹੀਂ ਦਿੱਤਾ ਗਿਆ? ਉਦੋਂ ਉਦੋਂ ਤੁਸੀਂ ਕਹਿੰਦੇ ਆਪਣੀ ਜਿਹੜੀ ਐਮ ਐਸ ਏ ਦੀ ਸੀਟ ਬਚਾਉਣ ਦੇ ਲਈ ਵਿੱਚ ਰੁੱਝੇ ਰਹੇ। ਸੋ ਇਹ ਇਹ ਗੱਲਾਂ ਜਿਹੜੀਆਂ ਹੈਗੀਆਂ ਬਾਜਵਾ ਸਾਹਿਬ ਤੋਂ ਡਾਇਰੈਕਟ ਪੁੱਛੀਆਂ ਗਈਆਂ ਨੇ। ਚੋਣਾਂ ਦੇ ਸਵਾਲ ਵੀ ਕੀਤੇ ਗਏ, ਕਹਿੰਦੇ ਜਦੋਂ ਚੋਣਾਂ ਸੀਗੀਆਂ ਜਲੰਧਰ ਦੀ ਸੀਟ ਜਿਮਨੀ ਚੋਣ 'ਤੇ, ਉਦੋਂ ਤੁਸੀਂ ਇੰਚਾਰਜ ਲਾਏ ਸੀਗੇ। ਬਾਜਵਾ ਸਾਹਿਬ ਨੂੰ ਕਿਹਾ ਗਿਆ ਇਸ ਪੇਜ ਵਿੱਚ ਵੀ ਕਿ ਪ੍ਰਤਾਪ ਸਿੰਘ ਬਾਜਵਾ ਜੀ, ਤੁਸੀਂ ਇੰਚਾਰਜ ਲਾਏ ਸੀ, ਜਲੰਧਰ ਸੀਟ ਕਿਉਂ ਹਾਰੇ ਦੱਸੋ। ਫਿਰ ਸੰਗਰੂਰ ਦੀ ਸੀਟ ਵੀ ਹਾਰੇ, ਉਦੋਂ ਤਾਂ ਕਹਿੰਦੇ ਨਵਜੋਤ ਸਿੰਘ ਸਿੱਧੂ ਜੇਲ੍ਹ 'ਚ ਸੀਗੇ, ਅਤੇ ਉਦੋਂ ਕਿਉਂ ਹਾਰੇ, ਕਿਹੜੇ ਕਾਰਨ ਸੀਗੇ? ਉਦੋਂ ਤਾਂ ਤੁਹਾਡੇ ਕੋਲ ਕਮਾਂਡ ਸੀਗੀ, ਤੁਸੀਂ ਕਿਉਂ ਕਿਉਂ ਨਹੀਂ ਜਿਤਾ ਸਕੇ? ਫਿਰ ਨਵਜੋਤ ਸਿੰਘ ਸਿੱਧੂ ਨੇ ਆਪਣੀ ਚੋਣ ਦਾ ਵੀ ਜ਼ਿਕਰ ਕਰਵਾਇਆ, ਕਹਿ ਲਓ ਕੀਤਾ ਜਾਂ ਕਰਵਾਇਆ, ਜੋ ਮਰਜ਼ੀ ਕਹਿ ਲਓ, ਇੱਥੇ ਸਪੋਰਟ ਕੀਤੀ ਹੈ ਨਾ ਪੇਜ ਦੀ। ਉਹਦੇ ਵਿੱਚ ਕਿਹਾ ਗਿਆ ਕਿ ਨਵਜੋਤ ਸਿੰਘ ਸਿੱਧੂ ਜਦੋਂ ਚੋਣ ਲੜੇ ਸੀ ਤਾਂ ਜਿਹੜੀ ਇੰਟੈਲੀਜੈਂਸੀ ਰਿਪੋਰਟ ਸੀ ਜਾਂ ਐਗਜ਼ਿਟ ਪੋਲ ਸੀ, ਉਹਦੇ ਵਿੱਚ ਤਕਰੀਬਨ ਡੇਢ ਲੱਖ ਦੇ ਕਰੀਬ ਜਿਹੜੀ ਹੈਗਾ ਨਵਜੋਤ ਸਿੰਘ ਸਿੱਧੂ ਦੀ ਝੋਲੀ ਵਿੱਚ ਉਹ ਪੈ ਰਹੀ ਸੀ ਵੋਟ, ਤੇ ਤਿੰਨ ਹਜ਼ਾਰ ਸੀਟ 'ਤੇ ਹਾਰ ਦਿੱ ਹਰਾ ਦਿੱਤੀ ਜਾਂਦੀ ਹੈ। ਚਾਰੇ ਪਾਰਟੀਆਂ ਜਿਹੜੀਆਂ ਕਹਿ ਲਓ ਉਹ ਇਕੱਠੀਆਂ ਹੋ ਜਾਂਦੀਆਂ ਨੇ, ਈ ਵੀ ਐਮ ਦਾ ਵੀ ਸਹਾਰਾ ਲਿਆ ਜਾਂਦਾ ਉਹਨੂੰ ਹਰਾਉਣ ਦੇ ਵਾਸਤੇ। ਕੀ ਕਹਿੰਦੇ ਪੰਜਾਬ ਦੇ ਹੱਕ ਵਿੱਚ ਨਾਅਰਾ ਮਾਰਨ ਵਾਲੇ ਵਿਅਕਤੀ ਨਾਲ ਇਹ ਧੱਕਾ ਨਹੀਂ? ਫਿਰ ਅੱਗੇ ਜਿਹੜੀ ਮੇਨ ਗੱਲ ਆ ਜਾਂਦੀ ਹੈ, ਉਹਦਾ ਜ਼ਿਕਰ ਇਸ ਪੋਸਟ ਦੇ ਵਿੱਚ ਕੀਤਾ ਗਿਆ। ਕਹਿੰਦੇ ਜੇਕਰ ਆਮ ਬੰਦਾ ਜਾਂ ਆਮ ਵਰਕਰ ਹੋਣ ਦੇ ਨਾਤੇ ਨਵਜੋਤ ਸਿੰਘ ਸਿੱਧੂ ਅੱਠ ਦਸ ਹਜ਼ਾਰ ਬੰਦਾ ਆਪਣੀ ਰੈਲੀ 'ਚ ਇਕੱਠਾ ਕਰ ਸਕਦਾ, ਫਿਰ ਕਹਿੰਦੇ ਤੁਹਾਨੂੰ ਕੀ ਤਕਲੀਫ ਹੁੰਦੀ ਹੈ?
ਹਾਲਾਂਕਿ ਨਵਜੋਤ ਸਿੰਘ ਸਿੱਧੂ ਆਪਣੇ ਬਿਆਨਾਂ 'ਚ ਵੀ ਕਹਿੰਦੇ ਨੇ ਕਿ ਜੇ ਸੌ ਸੌ ਬੰਦਾ ਵੀ ਪਿੰਡ 'ਚ ਇਕੱਠਾ ਹੋ ਜੇ Congress ਪਾਰਟੀ ਨਾਲ, ਬੜੀ ਵੱਡੀ ਗੱਲ ਹੈ। ਪਰ ਜੇ ਇੱਕ ਬੰਦਾ ਕਹਿੰਦੇ Congress ਪਾਰਟੀ ਦਾ ਆਮ ਵਰਕਰ ਹੋਣ ਦੇ ਨਾਤੇ ਅੱਠ ਦਸ ਹਜ਼ਾਰ ਬੰਦਾ ਇਕੱਠਾ ਕਰ ਲੈਂਦਾ ਹੈ, ਕਿਸੇ ਨੂੰ ਕੀ ਤਕਲੀਫ ਆ? ਇੱਥੇ ਗੱਲ ਆ ਕੇ ਅਸਲੀ ਜਿਹੜੀ ਗੱਲ ਉਹ ਇੱਥੇ ਆਉਂਦੀ ਕਿ ਮਹਿਰਾਜ ਰੈਲੀ ਦਾ ਇੱਥੇ ਜ਼ਿਕਰ ਹੁੰਦਾ। ਮਹਿਰਾਜ ਰੈਲੀ ਜਿਹੜੀ ਹੋਈ ਹੈ ਉਹਨੂੰ ਕਹਿੰਦੇ ਫੇਲ ਕਰਨ ਵਾਸਤੇ ਬਾਜਵਾ ਸਾਹਿਬ 'ਤੇ ਸਿੱਧਾ ਨਿਸ਼ਾਨਾ ਸਾਧਿਆ ਕਿ ਬਾਜਵਾ ਸਾਹਿਬ ਤੁਸੀਂ ਅੱਡੀ ਚੋਟੀ ਦਾ ਜ਼ੋਰ ਲਾਇਆ, ਲੋਕਾਂ ਨੂੰ ਰੋਕਿਆ ਕਿ ਰੈਲੀ ਦੇ ਵਿੱਚ ਨਾ ਜਾਓ। ਅਕਸ ਖਰਾਬ ਕਰਨ ਵਾਸਤੇ ਨਵਜੋਤ ਸਿੰਘ ਸਿੱਧੂ ਦਾ ਮਹਿਰਾਜ ਰੈਲੀ ਨੂੰ ਫੇਲ ਕਰਨ ਦੇ ਵਿੱਚ ਤੁਸੀਂ ਵੱਡਾ ਜ਼ੋਰ ਲਾਇਆ। ਕਹਿੰਦੇ ਕਿ ਤੁਸੀਂ ਇਸ ਇਕੱਠ ਨੂੰ ਦੇਖ ਕੇ, ਇਸ ਰੈਲੀ ਨੂੰ ਦੇਖ ਕੇ ਆਪਣਾ ਭਵਿੱਖ ਅਸੁਰੱਖਿਅਤ ਸਮਝ ਰਹੇ ਹੋ? ਕੀ ਤੁਹਾਨੂੰ ਆਪਣੀ ਕੁਰਸੀ ਧੁੰਦਲੀ ਦਿਖ ਰਹੀ ਹੈ? ਇੱਥੇ ਆ ਕੇ ਜਿਹੜੀ ਗੱਲ ਜਿਹੜੀ ਪੰਜਾਬ Congress ਦੇ ਵਿੱਚ ਖਾਨਾ ਜੰਗੀ ਦਾ ਮੁੱਖ ਕਾਰਨ ਜਿਹੜਾ ਹੈਗਾ ਇੱਥੇ ਆ ਕੇ ਨਿਕਲਦਾ ਸਿੱਟਾ ਕਿ ਇਹ ਖੇਡ ਸਾਰੀ ਕੁਰਸੀ ਦੇ ਪਿੱਛੇ ਹੋ ਰਹੀ ਆ, ਚਾਹੇ ਉਹ ਕਿਸੇ ਵੱਲੋਂ ਵੀ ਜ਼ੋਰ ਲਾਇਆ ਜਾ ਰਿਹਾ। ਹਾਲਾਂਕਿ ਨਵਜੋਤ ਸਿੰਘ ਸਿੱਧੂ ਨੇ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੇਖੋ ਉਹਨਾਂ ਨੂੰ ਨਿਸ਼ਾਨੇ 'ਤੇ ਲਿਆ, ਕੈਪਟਨ ਅਮਰਿੰਦਰ ਸਿੰਘ Congress ਛੱਡ ਗਏ ਜਾਂ ਕੱਢੇ ਗਏ, ਜੋ ਵੀ ਕਹਿਣਾ ਉਹ ਲੋਕ ਜਾਣਦੇ ਨੇ। ਉਸ ਤੋਂ ਬਾਅਦ ਨਾਲ ਸਾਥ ਦੇਣ ਵਾਲੇ ਚੰਨੀ ਹੋਰੀ ਜਾਂ ਸੁਖਜਿੰਦਰ ਰੰਧਾਵਾ ਹੋਰੀ, ਉਹਨਾਂ ਦਾ ਵੀ ਵਿਰੋਧ ਹੋ ਗਿਆ। ਨਵਜੋਤ ਸਿੰਘ ਸਿੱਧੂ ਉਹਨਾਂ ਦੇ ਵੀ ਵਿਰੁੱਧ ਪੂਰਾ ਡਟ ਕੇ ਬੋਲੇ। ਹਾਲਾਂਕਿ ਜਦੋਂ ਚੰਨੀ ਦੀ ਉਹ ਸੀ ਕਹਿ ਲਓ ਤਾਜਪੋਸ਼ੀ ਸੀਗੀ ਜਾਂ ਕਹਿ ਲਓ ਸੀ ਐਮ ਬਣਾਏ ਤੋਂ ਬਾਅਦ ਕਹਿੰਦੇ ਕਿ ਕੈਪ ਨਵਜੋਤ ਸਿੰਘ ਸਿੱਧੂ ਨੂੰ ਬਣਾਉਣਾ ਸੀ ਸੀ ਐਮ, ਫੇਰ ਦੇਖਦੇ, ਅਤੇ ਉਹ ਉਹ ਵੀ ਚੀਜ਼ਾਂ ਪਿੱਛੇ ਗਈਆਂ, ਹ ਹਟ ਗਏ। ਫਿਰ Raja Warring 'ਤੇ ਵੀ ਨਿਸ਼ਾਨਾ ਸਾਧਿਆ, ਪ੍ਰਤਾਪ ਸਿੰਘ ਬਾਜਵਾ 'ਤੇ ਵੀ ਨਿਸ਼ਾਨਾ ਸਾਧਿਆ। ਹੁਣ ਆਪਾਂ ਕਹਿ ਸਕਦੇ ਹਾਂ ਕਿ ਵੱਡੇ ਲੀਡਰ ਜਿਹੜੇ ਲੰਮਾ ਸਮਾਂ Congress ਦੀ ਰੀੜ੍ਹ ਦੀ ਹੱਡੀ ਮੰਨੇ ਗਏ ਹੈ, ਉਹਨਾਂ ਸਾਰਿਆਂ ਦੇ ਉੱਤੇ ਨਵਜੋਤ ਸਿੰਘ ਸਿੱਧੂ ਨੇ ਨਿਸ਼ਾਨਾ ਲਾਇਆ। ਹੁਣ ਗੱਲ ਇਹ ਬਣ ਸੋਚਣੀ ਬਣਦੀ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ Congress ਦੀ ਕਮਾਂਡ ਮਿਲ ਸਕਦੀ ਹੈ ਜਾਂ ਨਵਜੋਤ ਸਿੰਘ ਸਿੱਧੂ ਦੇ ਉੱਤੇ ਹਾਈ ਕਮਾਂਡ ਕਿੰਨਾ ਕੁ ਭਰੋਸਾ ਕਰਦੀ ਹੈ? ਉਹਨਾਂ ਨੂੰ ਵਰਜਿਆ ਜਾਂਦਾ ਹੈ ਪਾਰਟੀ ਤੋਂ ਬਾਹਰ ਜਾ ਕੇ ਗੱਲਾਂ ਕਰਨ ਤੋਂ, ਪਾਰਟੀ ਦੇ ਪਲੇਟਫਾਰਮ ਤੋਂ ਪਾਸੇ ਹੋ ਕੇ ਗੱਲਾਂ ਕਰਨ ਤੋਂ। ਹਾਲਾਂਕਿ ਜਦੋਂ ਦਿੱਲੀ ਦੇ ਵਿੱਚ ਜਿਹੜੀ ਮੀਟਿੰਗ ਹੋਈ ਸੀ ਉਹ ਤੋਂ ਪਹਿਲਾਂ ਪੰਜਾਬ Congress ਦੇ ਪ੍ਰਧਾਨ Raja Warring ਵੱਲੋਂ ਪ੍ਰੈਸ ਰਾਹੀਂ ਇਹ ਇੱਕ ਕਹਿ ਲਓ ਸੁਨੇਹਾ ਦਿੱਤਾ ਗਿਆ ਸੀਗਾ, ਸਖਤ ਸੁਨੇਹਾ ਸੀ ਕਿ ਜਿਹੜਾ ਪਾਰਟੀ ਪਲੇਟਫਾਰਮ ਤੋਂ ਬਾਹਰ ਜਾ ਕੇ ਜਨਤਕ ਪਲੇਟਫਾਰਮ ਦੇ ਉੱਤੇ ਪਾਰਟੀ ਦੀਆਂ ਗੱਲਾਂ ਕਰੂਗਾ ਤਾਂ ਉਹਦੇ ਵਿਰੁੱਧ ਸਖਤ ਐਕਸ਼ਨ ਲਿਆ ਜਾਊਗਾ। ਉਹ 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 ਗੱਲ ਜਿਹੜੀ ਪਾਰਟੀ ਦੇ ਵੱਲੋਂ ਮੀਟਿੰਗ ਸੱਦੀ ਗਈ ਸੀ ਉਹਦੇ ਵਿੱਚ ਇਹ ਗੱਲਾਂ ਹੋਣੀਆਂ ਸੀਗੀਆਂ ਜਾਂ ਹੋਈਆਂ ਵੀ ਨੇ ਕਹਿ ਲਓ ਆਪਾਂ। ਲੇਕਿਨ ਉਸ ਤੋਂ ਬਾਅਦ ਵੀ ਕਿਸੇ ਵੱਲੋਂ ਵੀ ਮੀਟਿੰਗ ਦੇ ਅੰਦਰ ਕੀ ਹੋਇਆ, ਸਿੱਧੂ ਬਾਰੇ ਕੀ ਗੱਲ ਹੋਈ ਜਾਂ ਜਿਹੜਾ ਪਾਰਟੀ ਤੋਂ ਬਾਹਰ ਜਾ ਕੇ ਗੱਲਾਂ ਕਰਦਾ ਉਹਦੇ ਬਾਰੇ ਕੀ ਸਖਤ ਐਕਸ਼ਨ ਲਿਆ ਜਾਊ ਜਾਂ ਨਹੀਂ ਲਿਆ ਜਾਊ, ਕਿਸ ਨੂੰ ਰੋਕਿਆ ਗਿਆ, ਕਿਸੇ ਨੂੰ ਵਰਜਿਆ ਗਿਆ ਗੱਲ ਕਰਨ ਤੋਂ, ਇਹਦੇ ਬਾਰੇ ਕੁਛ ਵੀ ਹਾਲੇ ਬਾਹਰ ਨਹੀਂ ਨਿਕਲ ਕੇ ਆਇਆ। ਨਵਜੋਤ ਸਿੰਘ ਸਿੱਧੂ ਵੱਲੋਂ ਪਾਰਟੀ ਬਾਰੇ ਕੋਈ ਵੀ ਜਿਹੜੀ ਮੀਟਿੰਗ ਕੀਤੀ ਗਈ ਹੈ, ਕੋਈ ਵੀ ਮੀਟਿੰਗ ਹੈ ਕਿਸੇ ਵੀ ਤਰ੍ਹਾਂ ਦੀ ਹੈ, ਉਹਦੇ ਬਾਰੇ ਇੱਕ ਵੀ ਬਿਆਨ ਨਹੀਂ ਦਿੱਤਾ ਗਿਆ ਫਿਲਹਾਲ ਦੀ ਘੜੀ। ਲੇਕਿਨ ਇਸ ਤਰ੍ਹਾਂ ਦੀਆਂ ਪੋਸਟਾਂ ਜਿਹੜੀਆਂ ਬਾਰ-ਬਾਰ ਉਹ ਦੇਖਣ ਨੂੰ ਸਾਹਮਣੇ ਮਿਲ ਰਹੀਆਂ ਨੇ, ਸਾਹਮਣੇ ਆ ਰਹੀਆਂ ਨੇ ਕਿ ਕਿਸੇ ਨਾ ਕਿਸੇ ਪੇਜ ਦੇ ਉੱਤੋਂ ਪੋਸਟ ਪਾਈ ਜਾਂਦੀ ਹੈ ਅਤੇ ਨਵਜੋਤ ਸਿੰਘ ਸਿੱਧੂ ਦਾ ਸਮਰਥਨ ਕਰਦੇ ਨੇ, ਇਨਡਾਇਰੈਕਟ ਵੇ ਨਾਲ ਉਹ ਸਵਾਲ ਖੜ੍ਹੇ ਕਰ ਰਹੇ ਨੇ। ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ ਕਾਰਗੁਜ਼ਾਰੀ 'ਤੇ ਵੀ ਕਰ ਰਹੇ ਨੇ, ਉਸ ਤੋਂ ਪਹਿਲਾਂ ਜਿਹੜੇ ਬੰਦਿਆਂ ਦੇ ਮੈਂ ਨਾਂ ਲਏ ਨੇ ਉਹਨਾਂ ਦੇ ਉੱਤੇ ਵੀ ਡਾਇਰੈਕਟ ਜਾਂ ਇਨਡਾਇਰੈਕਟ ਵੇ ਨਾਲ ਉਹਨਾਂ ਨੇ ਜਿਹੜੀ ਹੈਗੀ ਹੈ ਉਹ ਕਾਰਵਾਈ ਕਰਵਾਉਣ ਦੇ ਵਿੱਚ ਉਹ ਆਪਾਂ ਕਹਿ ਲਓ ਕਿ ਸਫਲ ਵੀ ਹੋਏ ਨੇ ਬਿਆਨਬਾਜ਼ੀ ਕਰਕੇ। ਸੋ ਹੁਣ ਆਮ ਵਰਕਰ ਦੇ ਵਿੱਚ ਜਾਂ ਆਮ ਲੋਕਾਂ ਦੇ ਵਿੱਚ ਜਾਂ ਕਾਂਗਰਸੀ ਜਿਹੜੇ ਆਮ ਕਾਂਗਰਸੀ ਨੇ, ਜਿਹੜੇ ਸਮਰਥਕ ਕਹੇ ਜਾਂਦੇ ਆ, ਵਰਕਰ ਕਹੇ ਜਾਂ ਵਰਕਰ ਕਹੇ ਜਾਂਦੇ ਨੇ, ਉਹਨਾਂ ਦੇ ਵਿੱਚ ਸੱਸੋ ਪੰਜ ਛਿੜੀ ਹੋਈ ਹੈ ਕਿ ਕਿਸ ਬੰਦੇ ਨਾਲ ਖੜ੍ਹਾ ਹੋਇਆ ਜਾਵੇ, ਕਿਸ ਬੰਦੇ ਦੀ ਸਪੋਰਟ ਕੀਤੀ ਜਾਵੇ, ਕਿਸ ਬੰਦੇ ਦੇ ਹੱਕ ਵਿੱਚ ਭੁਗਤਿਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ Congress ਪਾਰਟੀ ਦੇ ਵਿੱਚ ਬਣਦਾ ਮਾਣ ਸਤਿਕਾਰ ਮਿਲ ਸਕੇ। ਇਹ ਨਾ ਹੋਵੇ ਕਿ ਇੱਕ ਬੰਦੇ ਨਾਲ ਖੜ੍ਹ ਜਾਣ ਉਹ 'ਤੇ ਦੂਜਾ ਉਹਦੀ ਆਪਾਂ ਕਹਿ ਲਓ ਵਿਰੋਧ ਕਰਕੇ ਉਹਦੇ ਖਿਲਾਫ ਜਾ ਕੇ ਉਹਨੂੰ ਪਾਰਟੀ ਤੋਂ ਬਾਹਰ ਕਰਵਾ ਦੇਵੇ ਅਤੇ ਕਾਂਗਰਸੀ ਵਰਕਰ ਫੇਰ ਰੁਲਦੇ ਫਿਰਨ। ਸੋ ਜਿਹੜੀਆਂ ਚੋਣਾਂ ਦੋ ਹਜ਼ਾਰ ਚੌਵੀ ਦੀਆਂ ਨੇੜੇ ਆ ਰਹੀਆਂ ਨੇ, ਉਹਨਾਂ ਨੂੰ ਮੁੱਖ ਰੱਖਦੇ ਹੋਏ ਇਹ ਗੱਲ ਸੋਚਣ ਵਾਲੀ ਆ ਕਿ ਵੋਟਾਂ ਲੋਕਾਂ ਨੇ ਪਾਉਣੀਆਂ ਨੇ, ਪਾਰਟੀ ਵਰਕਰ ਨੇ ਵੋਟ ਦੇਣੀ ਆ, ਬਜਾਏ ਇਹਦੇ ਕਿ ਮੁੱਦਿਆਂ ਦੇ ਉੱਤੇ ਕੋਈ ਗੱਲ ਕਰੇ ਪਾਰਟੀ, Congress ਪਾਰਟੀ, ਲੇਕਿਨ ਉਹਦੇ ਬਜਾਏ ਇਹ ਆਪਸੀ ਦੂਸ਼ਣਬਾਜ਼ੀ, ਆਪਣੀ ਕੁਰਸੀ ਬਚਾਉਣ, ਆਪਣੀ ਪ੍ਰਧਾਨਗੀ, ਆਪਣੇ ਸੀ ਐਮ ਦਾ ਕੈਂਡੀਡੇਟ ਜਾਂ ਕਹਿ ਲਓ ਕਿ ਮੂਹਰੇ ਹੋਣ ਦੇ ਹੋੜ ਵਿੱਚ ਲੱਗੇ ਹੋਏ ਨੇ। ਜਿਹੜੀ ਦੂਜੀ ਪਾਰਟੀ ਹੈ ਅਕਾਲੀ ਦਲ, ਉਹਦੇ ਕੋਲ ਤਾਂ ਫਿਲਹਾਲ ਕੋਈ ਮੁੱਦਾ ਹੈ ਨਹੀਂ। ਉਹ ਤਾਂ ਜਿਹੜਾ ਕੋਈ ਮੁੱਦਾ ਉਛਾਲਦੇ ਆ ਜਾਂ ਚੱਕਦੇ ਆ, ਕੋਸ਼ਿਸ਼ ਕਰਦੇ ਆ ਕਿਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਪੈਰ ਜਮਾਉਣ ਲਈ, ਤਾਂ ਦੂਜਾ ਮੁੱਦਾ ਖੜ੍ਹਾ ਹੁੰਦਾ ਉਹਨਾਂ ਦਾ ਵਿਰੋਧ ਕਰਨ ਦੇ ਲਈ। ਅਤੇ ਇੱਥੇ ਤਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਮਾਫੀ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਮੁੱਦਾ ਖੜ੍ਹਾ ਹੋ ਰਿਹਾ ਅਤੇ ਉਹ ਉਹਨਾਂ ਦੇ ਆਪਣੇ ਹੀ ਜਿਹੜੇ ਬੀਜ ਬੀਜੇ ਹੋਏ ਨੇ ਅੱਗੇ ਫਲ ਦੇ ਰਹੇ ਨੇ। ਸੋ ਉਦੋਂ ਬਾਅਦ ਜੇ ਕੋਈ ਪਾਰਟੀ ਆਉਂਦੀ ਹੈ ਤਾਂ Congress ਪਾਰਟੀ ਕੋਲ ਇੱਕ ਵੱਡਾ ਆਪਾਂ ਕਹਿ ਸਕਦੇ ਹਾਂ ਕਿ ਪਲੇਟਫਾਰਮ ਮਿਲ ਜਾਂਦਾ ਉਹਨਾਂ ਨੂੰ ਕਿ ਆਮ ਆਦਮੀ ਪਾਰਟੀ ਦਾ ਵਿਰੋਧ ਕਰਨ ਮੁੱਦਿਆਂ ਦੇ ਉੱਤੇ ਸੱਤਾ ਧਿਰ ਦਾ ਵਿਰੋਧੀ ਧਿਰ ਹੋਣ ਦੇ ਨਾਤੇ, ਤਾਂ ਉਹ ਇਹ ਇਹਨਾਂ ਦੇ ਹੱਥੋਂ ਉਹ ਚੀਜ਼ ਖੁੰਝਦੀ ਨਜ਼ਰ ਆ ਰਹੀ ਹੈ। ਇਹ ਸਰਕਾਰ ਨੂੰ ਘੇਰਨ ਦੀ ਬਜਾਏ ਆਪਸ ਵਿੱਚ ਇੱਕ ਦੂਜੇ ਨੂੰ ਘੇਰਨ 'ਤੇ ਲੱਗੇ ਹੋਏ ਨੇ ਤਾਂ ਕਿ ਮੂਹਰੇ ਆ ਕੇ ਪੰਜਾਬ Congress ਦੀ ਵਾਗਡੋਰ ਆਪਣੇ ਹੱਥ ਵਿੱਚ ਲੈਣ ਔਰ ਹੱਥ ਵਿੱਚ ਲੈ ਕੇ ਕਹਿ ਲਓ, ਕਹਿ ਸਕਦੇ ਕਿ ਕੁਰਸੀ ਦੇ ਮਾਲਕ ਬਣ ਕੇ ਕਬਜ਼ਾ ਕਰਕੇ ਬੈਠ ਜਾਣ। ਸੋ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਹੁਣ ਆਮ ਵਰਕਰ Congress ਪਾਰਟੀ ਦਾ ਕਿੱਧਰ ਜਾਵੇ ਪੰਜਾਬ ਦਾ ਅਤੇ ਕਿੱਧਰ ਕਿਹਦਾ ਸਪੋਰਟ ਕਰੇ, ਕਿਹਦੇ ਹੱਕ ਵਿੱਚ ਖੜ੍ਹੇ, ਇਹ ਉਹਨਾਂ ਲਈ ਸੱਸੋ ਪੰਜ ਦਾ ਵਿਸ਼ਾ ਬਣਿਆ ਹੋਇਆ ਹੈ। ਤੁਸੀਂ ਬਣੇ ਰਹੋ ਲੋਕ ਰਣ ਚੈਨਲ ਦੇ ਨਾਲ। ਧੰਨਵਾਦ।